ਅੱਛਾ, ਇੱਕ ਹੋਰ ਚੀਜ਼ ਦੇਖੀ ਮੈਂ, ਦੇਸੀ ਘਿਓ ਦੀ ਟਿੱਕੀ।
ਬਿਲਕੁਲ ਜੀ।
ਇਹ ਮਤਲਬ ਕਿ ਤੁਸੀਂ ਸਾਰਾ ਦੇਸੀ ਘਿਓ ਸਾਰਾ ਕਰ ਲੈਂਦੇ ਹੋ ਅਰੇਂਜਮੈਂਟ ਕਿ?
ਐਕਚੁਅਲੀ ਡਾਕਟਰ ਸਾਹਿਬ, ਗੱਲ ਕੀ ਹੈ ਨਾ, ਸਾਡੇ ਦੋਨਾਂ ਭਰਾਵਾਂ ਦਾ, ਮੇਰੇ ਵੀਰ ਜੀਆਂ ਦਾ, ਸ਼ੁਰੂ ਤੋਂ ਅਸੀਂ ਮੋਟਿਵ ਇੱਕ ਲੈ ਕੇ ਚੱਲੇ ਸੀ ਵੀ ਅਸੀਂ ਕੁਆਲਿਟੀ ਤੇ ਕੰਮ ਕਰਨਾ ਹੈ।
ਹੂੰ। ਠੀਕ ਹੈ ਜੀ।
ਠੀਕ ਹੈ ਜੀ, ਐਵੇਂ ਰਿਫਾਈਨਡ ਖਿਲਾਈ ਜਾਈਏ ਜਾਂ ਸੌ ਰੂਪ ਲਾਈਏ, ਫਰਕ ਨਹੀਂ ਪੈਂਦਾ ਕੋਈ, ਇਹ ਤਾਂ ਮੈਂ ਥੋੜ੍ਹਾ ਜਿਹਾ ਮਨ ਸਮਝਾਉਣ ਦੀ ਗੱਲ ਹੁੰਦੀ ਹੈ।
ਹੂੰ।
ਦੇਖੋ ਜੀ, ਗੱਲ ਆ, ਮੈਂ ਤੇ ਤੁਹਾਨੂੰ ਮਤਲਬ ਇੱਕ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਸ਼ਹਿਰ ਦੇ ਵਿੱਚ ਮੈਂ ਇੱਕ ਪੌਸ਼ ਕਲੋਨੀ ਦੇ ਵਿੱਚ ਰਹਿੰਦਾ, ਮਤਲਬ ਉੱਥੇ ਮੇਰੇ ਤੋਂ ਸਾਰੇ ਅਮੀਰ ਬੰਦੇ ਰਹਿੰਦੇ ਨੇ ਤੇ ਉਹਨਾਂ ਦਾ ਨਖਰਾ ਵੀ ਥੋੜ੍ਹਾ ਜਿਹਾ ਵੱਧ ਹੁੰਦਾ ਹੈ।
ਜੀ। ਹੂੰ। ਬਿਲਕੁਲ ਜੀ, ਬਿਲਕੁਲ।
ਅੱਜ ਤੋਂ ਦੋ ਸਾਲ ਪਹਿਲਾਂ ਮੇਰੇ ਬੇਟੇ ਦਾ ਵਿਆਹ ਸੀਗਾ।
ਠੀਕ ਹੈ ਜੀ।
ਮੈਨੂੰ ਐਂ ਲੱਗਦਾ ਵੀ ਅਜੇ ਤੱਕ ਗੱਲਾਂ ਹੁੰਦੀਆਂ ਨੇ ਮੇਰੀ ਕਲੋਨੀ ਦੇ ਵਿੱਚ ਵੀ ਹਾਂ, ਕੋਈ ਇਹੋ ਜਿਹੀ ਕੈਟਰਿੰਗ ਹੋਈ ਹੈ।
ਮੰਨ ਲਓ ਦੋ ਸਾਲਾਂ ਦੋ ਸਾਲ ਹੋ ਗਏ ਗੱਲਾਂ।
ਅਜੇ ਤੱਕ ਅਜੇ ਤੱਕ ਸਾਡਾ ਰਿਕਾਰਡ ਨਹੀਂ ਟੁੱਟਿਆ ਜੀ।
ਅੱਛਾ ਜੀ।
ਹਾਂਜੀ, ਮੇਰੀ ਕਲੋਨੀ ਦੇ ਵਿੱਚ ਸਰਦਾਰ ਕੈਟਰਿੰਗ ਦਾ ਅਜੇ ਤੱਕ ਰਿਕਾਰਡ ਨਹੀਂ ਟੁੱਟਿਆ।
ਮਤਲਬ ਹੂੰ। ਸਭ ਤੋਂ ਵਧੀਆ ਕਨਸੈਪਟ ਆ ਤੁਹਾਡਾ ਕੁੱਲੜ ਚਾਹ ਦਾ ਜੀ, ਤੰਦੂਰੀ ਚਾਹ ਦਾ।
ਬਿਲਕੁਲ ਜੀ।
ਇੱਕ ਹੋਰ ਚੀਜ਼ ਮੈਨੂੰ ਉਹਦੀ ਬੜੀ ਵਧੀਆ ਲੱਗੀ, ਆਹ ਇਹਨਾਂ ਦਾ ਮੀਨੂ ਹੈ।
ਹਾਂ ਜੀ। ਅੱਛਾ ਜੀ।
ਅੱਜ ਮੇਰੀ ਭਤੀਜੀ ਦਾ ਵਿਆਹ ਨਾ, ਮਨਦੀਪ ਕੌਰ, ਆ ਸਾਰਾ ਤਾਂ ਵਿੱਚ ਸਾਰੀਆਂ ਆਈਟਮਾਂ ਇਹਨਾਂ ਨੇ ਲਿਖਤੀਆਂ,
ਅੱਛਾ, ਮੰਨ ਲਓ ਸਪੈਸ਼ਲ ਇਹਨਾਂ ਨੇ ਪ੍ਰਿੰਟ ਕਰਵਾਇਆ ਹੈਗਾ।
ਪ੍ਰਿੰਟ ਕਰਾਇਆ ਹੋਇਆ ਹੈ। ਬੇਟੀ ਦਾ ਨਾਂ ਹੈ, ਮਤਲਬ ਪ੍ਰਾਹੁਣੇ ਦਾ ਨਾਂ ਹੈ, ਸਾਰਾ ਕੁਝ ਨਾਂ ਹੈ ਸਰਦਾਰ ਜੀ ਕੈਟਰਿੰਗ।
ਵੱਡੀ ਗੱਲ ਆ ਨਾ ਜੀ। ਹਾਂ।
ਜਿਹੜੀ ਚੀਜ਼ ਇਹਨਾਂ ਕੋਲ ਅਵੇਲੇਬਲ ਹੈ, ਉਹ ਪਈ ਹੈ ਇੱਥੇ, ਉਹ ਮਿਲੂਗੀ ਤੁਹਾਨੂੰ।
ਅੱਛਾ ਜੀ।
ਬਿਲਕੁਲ ਟੇਬਲ ਰੱਖੇ ਮੈਂ।
ਮੰਨ ਲਓ ਇਹ ਟੇਬਲਾਂ ਤੇ ਰੱਖੇ ਹੋਏ ਨੇ ਵੱਡੇ ਰੈਸਟੋਰੈਂਟਾਂ ਵਾਂਗੂ। ਬਾਈ ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਅੱਜ ਤੁਹਾਨੂੰ ਇੱਕ ਐਸੀ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਬਈ ਖਰਚਾ ਤਾਂ ਕਹਿੰਦੇ ਹੁੰਦੇ ਨੇ ਹਰੇਕ ਵਿਆਹ ਸ਼ਾਦੀ ਦਾ ਆਮ ਜਿਹਾ ਹੀ ਹੁੰਦਾ ਗਾ, ਉੱਨੀ ਇੱਕ ਫਰਕ ਇੱਕੀ ਫਰਕ ਹੋ ਸਕਦਾ, ਪਰ ਜਦੋਂ ਕੁਆਲਿਟੀ, ਸਾਫ ਸਫਾਈ ਤੇ ਸਵਾਦ ਦੀ ਗੱਲ ਆਵੇ ਨਾ, ਫਿਰ ਸਾਡੇ ਇਲਾਕੇ 'ਚ ਤਾਂ ਮੈਨੂੰ ਲੱਗਦਾ ਸਰਦਾਰ ਜੀ ਕੈਟਰਿੰਗ ਵਾਲਿਆਂ ਨੂੰ ਯਾਦ ਕਰਦੇ ਨੇ ਸਾਰੇ। ਅੱਜ ਉਹਨਾਂ ਨਾਲ ਜਾਣ ਪਛਾਣ ਵੀ ਕਰਵਾ ਰਹੇ ਹਾਂ, ਉਹਨਾਂ ਦੇ ਇੱਕ ਵਿਆਹ ਦਾ ਜਿਹੜਾ ਸਿਸਟਮ ਤਿਆਰ ਕੀਤਾ ਉਹ ਵੀ ਦਿਖਾ ਰਹੇ ਹਾਂ। ਗੱਲਬਾਤ ਕਰਦੇ ਹਾਂ, ਆਪਣੇ ਨਾਲ ਵਿਰਕ ਸਾਹਿਬ ਵੀ ਨੇ, ਪ੍ਰੋਫੈਸਰ ਸਾਹਿਬ ਅਤੇ ਬਿਕਰਮਜੀਤ ਸਿੰਘ ਰਾਓ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਨਾ ਇੱਕ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਜੀ। ਤੁਹਾਡਾ ਨਾ ਮੈਂ ਦੋ ਤਿੰਨ ਵਿਆਹ ਖੁਦ ਵੀ ਅਟੈਂਡ ਕੀਤੇ ਨੇ।
ਧੰਨਵਾਦ ਜੀ।
ਪਹਿਲੇ ਵਿਆਹ ਦੇ ਵਿੱਚ ਮੈਨੂੰ ਮੇਰਾ ਮਨ ਕੀਤਾ, ਆਪਣੇ ਮਿੱਤਰ ਦੇ ਬੇਟੀ ਦਾ ਵਿਆਹ ਸੀਗਾ, ਵੀ ਵੀਡੀਓ ਪਏ ਸੀ ਅਪਲੋਡ ਕਰਾਂ ਹਨਾ, ਤੇ ਬਹੁਤ ਸਵਾਦ ਆਇਆ।
ਹਾਂਜੀ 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 ਹਾਂਜੀ
ਸਭ ਤੋਂ ਵਧੀਆ ਕਨਸੈਪਟ ਆ ਤੁਹਾਡਾ ਕੁੱਲੜ ਚਾਹ ਦਾ ਜੀ, ਤੰਦੂਰੀ ਚਾਹ ਦਾ।
ਬਿਲਕੁਲ ਜੀ, ਬਿਲਕੁਲ, ਇਹ ਉੱਥੇ ਵੀ ਸੀਗੀ ਜੀ ਇਹ।
ਹਾਂ, ਇਹ ਉੱਥੇ ਵੀ ਸੀ, ਉੱਥੇ ਹੀ ਮੈਨੂੰ ਮਨ ਕੀਤਾ। ਮੇਰੇ ਖਿਆਲ ਦੇ ਵਿੱਚ ਬਾਹਰਲੇ ਤਾਂ ਇਹਨੂੰ ਬਹੁਤ ਪਸੰਦ ਕਰਦੇ ਹੋਣਗੇ ਜੀ, ਲੋਕਲ ਵੀ ਕਰਦੇ ਹੋਣਗੇ।
ਬਿਲਕੁਲ ਜੀ, ਬਿਲਕੁਲ। ਅੱਜ ਵੀ ਜਿਹੜੇ ਆਪਾਂ ਪ੍ਰੋਗਰਾਮ ਦੇ ਵਿੱਚ ਖੜੇ ਹਾਂ ਜੀ, ਇਹ ਵੀ ਬੱਚੇ ਬਾਹਰੋਂ ਆਏ ਨੇ, ਆਸਟ੍ਰੇਲੀਆ ਤੋਂ ਐਨ ਆਰ ਆਈ ਨੇ, ਤੇ ਇਹਨਾਂ ਦੀ ਸਪੈਸ਼ਲ ਡਿਮਾਂਡ ਸੀ।
ਹਾਂਜੀ। ਅੱਛਾ, ਠੀਕ ਹੈ ਜੀ। ਅੱਛਾ ਜੀ।
ਤੇ ਕੁਦਰਤੀ ਆਪਾਂ ਦੇਖਦੇ ਹਾਂ ਆਮ ਜ਼ਿੰਦਗੀ 'ਚ ਵੀ ਲੋਕ ਵਿਰਸੇ ਨਾਲ ਜੁੜਦੇ ਜਾ ਰਹੇ ਨੇ, ਜੜ੍ਹਾਂ ਵੱਲ ਨੂੰ ਮੁੜ ਰਹੇ ਨੇ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਸੋ ਇਹਨਾਂ ਦੀ ਸਪੈਸ਼ਲ ਡਿਮਾਂਡ ਤੇ ਲਵਾਇਆ, ਤੇ ਆਪਾਂ ਵੀ ਇਹੀ ਕੋਸ਼ਿਸ਼ ਕਰਦੇ ਹਾਂ ਕਿ ਕੁਆਲਿਟੀ ਔਰ ਵਧੀਆ ਚੀਜ਼ਾਂ ਹੀ ਜਿਹੜੀਆਂ ਸਰਵ ਕੀਤੀਆਂ ਜਾਣ।
ਹੂੰ। ਸਵਾਦ ਆ ਗਿਆ ਜਦੋਂ ਸ਼ੱਕਰਪਾਰੇ ਪਏ ਸੀ, ਉਹ ਵੀ ਮਿੱਟੀ ਦੇ ਭਾਂਡੇ 'ਚ।
ਠੀਕ ਹੈ ਜੀ।
ਲੱਡੂ ਵੀ ਆਪਣੇ ਦੇਸੀ ਜਿਹੜੇ ਰਵਾਇਤੀ ਲੱਡੂ ਨੇ, ਹੁਣ ਵਾਲੇ ਨਹੀਂ ਹੈਗੇ, ਉਹ ਮਸ਼ੀਨੀ ਲੱਡੂ ਜੇ ਨਹੀਂ ਹੈਗੇ, ਪਤਾ ਲੱਗਦਾ ਵੀ ਹੱਥੀਂ ਵੱਟੇ ਹੋਏ ਨੇ।
ਬਿਲਕੁਲ ਜੀ, ਬਿਲਕੁਲ।
ਬਾਕੀ ਜਦੋਂ ਕਹਿੰਦੇ ਨੇ ਤਾਂਬੇ ਦੇ, ਪਿੱਤਲ ਦਾ ਕਿ ਤਾਂਬੇ ਦਾ ਜੀ ਉਹ ਭਾਂਡਾ, ਤਾਂਬੇ ਦੇ ਜਾਂ ਪਿੱਤਲ ਦੇ ਭਾਂਡੇ 'ਚ ਚਾਹ ਬਣਦੀ ਆ ਹਨਾ ਜੀ, ਉਹਦਾ ਨੈਚੁਰਲੀ ਇੱਕ ਤਾਂ ਸਵਾਦ ਵੱਖਰਾ, ਉੱਪਰੋਂ ਮਿੱਟੀ ਦੇ ਭਾਂਡੇ 'ਚ ਪਈਗੀ ਤੇ ਨਾਲ ਕੋਲਿਆਂ ਦੀ ਅੱਗ, ਨਾ ਤਾਂ ਕੋਈ ਬਿਮਾਰੀ ਦਾ ਡਰ ਤੇ ਨਾਲੇ ਸਵਾਦ ਵੱਖਰਾ ਹਨਾ ਜੀ।
ਉਹ ਤਾਂਬੇ ਦਾ ਭਾਂਡਾ ਜੀ। ਹਾਂਜੀ ਹਾਂਜੀ। ਉੱਪਰ ਕੋਲਿਆਂ ਤੇ ਅੱਗ ਹੈ ਜੀ। ਹਾਂਜੀ, ਬਿਲਕੁਲ ਜੀ।
ਬਾਕੀ ਜੇ ਆਪਾਂ ਹੋਰ ਗੱਲ ਕਰੀਏ ਜਿਵੇਂ ਸਨੈਕਸ ਵਗੈਰਾ ਜੀ, ਸਭ ਤੋਂ ਵੱਡੀ ਗੱਲ ਤੁਹਾਡੇ ਤਾਂ ਜਿਹੜੇ ਮੁੰਡੇ ਇੱਥੇ ਕੰਮ ਵਾਲੇ ਨੇ ਜੀ, ਕਿੰਨਾ ਕੁ ਸਟਾਫ ਆ ਜੀ ਇਹ?
ਹਾਂਜੀ,
ਮੈਨੂੰ ਤਾਂ ਇਕੱਲੇ ਫਿਲਹਾਲ ਤਾਂ ਐਂ ਲੱਗਦਾ ਵੀ ਬਹੁਤ ਜ਼ਿਆਦਾ ਬੰਦੇ ਨੇ ਤੁਹਾਡੇ ਕੋਲੇ।
ਬਿਲਕੁਲ ਜੀ ਡਾਕਟਰ ਸਾਹਿਬ, ਕਿਸੇ ਚੀਜ਼ ਨੂੰ ਬਣਾ ਲੈਣਾ ਮੈਟਰ ਨਹੀਂ ਕਰਦਾ, ਉਹਨੂੰ ਸਰਵ ਕਰਨਾ ਮੈਟਰ ਕਰਦਾ।
ਹੂੰ ਸਰਵ ਕਰਨਾ ਜ਼ਰੂਰੀ ਹੁੰਦਾ ਜੀ। ਹਾਂ ਬਿਲਕੁਲ।
ਕਿਚਨ ਦੇ ਵਿੱਚ ਕੀ ਬਣ ਰਿਹਾ ਇਹ ਸਿਰਫ ਸਾਨੂੰ ਪਤਾ ਹੈ, ਪਬਲਿਕ ਦੇ ਵਿੱਚ, ਗੈਸਟ ਦੇ ਵਿੱਚ ਸਰਵ ਕੀ ਹੋ ਰਿਹਾ ਇਹ ਲੋਕਾਂ ਨੇ ਦੇਖਣਾ।
ਹੂੰ
ਸੋ ਸਰਵਿਸ ਬੜੀ ਜ਼ਰੂਰੀ ਹੈ।
ਬਿਲਕੁਲ।
ਅਸੀਂ ਵਿਸ਼ੇਸ਼ ਧਿਆਨ ਰੱਖਦੇ ਹਾਂ ਕਿ ਅੱਜ ਵੀ ਆਪਣੇ ਕੋਲ ਕਿ ਸਿੰਪਲ ਪ੍ਰੋਗਰਾਮ ਹੈ, ਫਿਰ ਵੀ ਸੌ ਪਲੱਸ ਆਪਣੇ ਕੋਲ ਸਰਵਿਸ ਵਾਲੇ ਬੰਦੇ ਨੇ ਜੀ।
ਹੂੰ ਹੂੰ ਅੱਛਾ ਜੀ, ਠੀਕ ਹੈ ਜੀ।
ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਬੰਦੇ ਤੱਕ ਆਪਾਂ ਵੱਧ ਤੋਂ ਵੱਧ ਜਿਹੜਾ ਉਹ ਮਟੀਰੀਅਲ ਪਹੁੰਚਾ ਸਕੀਏ।
ਰਾਓ ਸਾਹਿਬ, ਆਪਾਂ ਜੇ ਆਪਾਂ ਮੋਟੀ ਗੱਲ ਕਰੀਏ, ਕਿਉਂਕਿ ਹੁਣ ਵਿਆਹਾਂ ਦਾ ਸੀਜ਼ਨ ਆ, ਹੁਣ ਲਗਭਗ ਹਰ ਇੱਕ ਬੰਦੇ ਨੂੰ ਕੋਸ਼ਿਸ਼ ਹੁੰਦੀ ਵੀ ਆਪਣੇ ਖਾਸ ਖਾਸ ਰਿਲੇਟਿਵ, ਮਿੱਤਰ ਯਾਰ ਸਾਰੇ ਆਉਣ, ਹਨਾ? ਤੁਸੀਂ ਕਿੰਨੇ ਕੁ ਬੰਦੇ ਦਾ ਪ੍ਰੋਗਰਾਮ ਕਰ ਸਕਦੇ ਹੋ, ਕਿੱਥੇ ਤੱਕ ਕਰ ਸਕਦੇ ਹੋ?
ਬਿਲਕੁਲ ਜੀ। ਦੇਖੋ ਜੀ, ਇਹਦੀ ਕੋਈ ਲਿਮਟ ਨਹੀਂ ਹੈਗੀ ਡਾਕਟਰ ਸਾਹਿਬ, ਨਾ ਤਾਂ ਮੈਂ ਬਣਨ ਵਾਲੀਆਂ ਚੀਜ਼ਾਂ ਦੀ ਕੋਈ ਲਿਮਟ ਹੈ, ਨਾ ਹੀ ਗੈਦਰਿੰਗ ਦੀ ਹੈ।
ਹਾਂਜੀ। ਹੂੰ ਓਕੇ ਜੀ।
ਅਸੀਂ ਤਕਰੀਬਨ ਮੰਨ ਕੇ ਚੱਲਦੇ ਵੀ ਦੋ ਸੌ ਤਾਂ ਮਿਨੀਮਮ ਹੋਵੇ, ਕਿਉਂਕਿ ਦੋ ਸੌ ਤੋਂ ਘੱਟ ਤਾਂ ਖਰਚੇ ਵੀ ਪੂਰਾ ਨਹੀਂ ਹੁੰਦੇ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਦੋ ਸੌ ਤੋਂ ਵੱਧ ਜਿੰਨੇ ਮਰਜ਼ੀ ਹੋਣ ਜੀ।
ਠੀਕ ਹੈ ਜੀ।
ਹਾਂਜੀ, ਆਪਾਂ ਪੰਦਰਾਂ ਸੌ ਸੋਲਾਂ ਸੌ ਤੱਕ ਇਕੱਠ ਲਾ ਲਾ ਚੁੱਕੇ ਹਾਂ। ਵੱਧ ਵੀ ਹੋਵੇ ਤਾਂ ਕੋਈ ਚੱਕਰ ਨਹੀਂ, ਆਪਣੇ ਕੋਲ ਸਾਰਾ ਅਰੇਂਜਮੈਂਟ ਹੈਗਾ। ਜਿੰਨਾ ਵੀ ਇਕੱਠ ਹੋਊਗਾ ਆਪਾਂ ਪੂਰਾ ਵਧੀਆ ਵੈਲ ਮੇਨਟੇਨ ਕਰਕੇ ਕਰਾਂਗੇ।
ਤੇ ਜਿੱਥੇ ਮਰਜ਼ੀ ਸੱਦ ਲੈਣ ਜੀ।
ਹਾਂਜੀ ਹਾਂਜੀ, ਤਕਰੀਬਨ ਕੋਸ਼ਿਸ਼ ਕਰਦੇ ਹਾਂ ਪੰਜ ਚਾਰ ਜ਼ਿਲ੍ਹਿਆਂ ਦੀ, ਕਿਉਂਕਿ ਪਹਿਲਾਂ ਵੀ ਤੁਸੀਂ ਉਦੋਂ ਜਦੋਂ ਵੀਡੀਓ ਤੁਸੀਂ ਪਹਿਲੀ ਦੀ ਗੱਲ ਕਰਦੇ ਹੋ ਪਾਈ ਸੀ, ਤਾਂ ਅੰਮ੍ਰਿਤਸਰ, ਸ਼ਾਹਕੋਟ, ਬਹੁਤ ਗੁਰਦਾਸਪੁਰ ਤੋਂ ਦੂਰੋਂ ਦੂਰੋਂ ਫੋਨ ਆਏ, ਕਿਉਂਕਿ ਤੁਹਾਡੀ ਰੀਚ ਬਹੁਤ ਹੈ।
ਗੱਲ ਇਹ ਹੈ। ਠੀਕ ਹੈ ਜੀ।
ਇੰਨੀ ਦੂਰ ਨਹੀਂ ਪੋਸੀਬਲ ਹੋ ਪਾਉਂਦਾ।
ਬਿਲਕੁਲ ਜੀ, ਧੰਨਵਾਦ।
ਅਸੀਂ ਕੋਸ਼ਿਸ਼ ਕਰਦੇ ਹਾਂ ਸੰਗਰੂਰ, ਬਰਨਾਲਾ, ਬਠਿੰਡਾ, ਪਟਿਆਲਾ, ਇੱਥੇ ਤੱਕ ਤਿੰਨ ਚਾਰ ਜ਼ਿਲ੍ਹਿਆਂ ਤੱਕ ਹੀ ਸੀਮਿਤ ਰਿਹਾ ਜਾਵੇ।
ਹਾਂਜੀ। ਦੇਸੀ ਸ਼ਬਦਾਂ 'ਚ ਇਹ ਆ ਵੀ ਨੇੜੇ ਨੇੜੇ ਸਾਰਾਂਗੇ ਪਰ ਸਵਾਦ ਵੱਧ ਦੇਵਾਂਗੇ, ਹੈਂ ਜੀ। ਦੂਰ ਜਾ ਕੇ ਥੋੜ੍ਹਾ ਜਿਹਾ ਸਮਾਂ ਘੱਟ ਹੋ ਜਾਂਦੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸਮਾਂ ਘੱਟ ਜਾਂਦਾ ਜੀ, ਖਰਚੇ ਵੱਧ ਪੈ ਜਾਂਦੇ ਨੇ ਜੀ।
ਹਾਂ ਜੀ। ਸਾਫ ਸਫਾਈ ਵਾਲੀ ਗੱਲ ਵੀ ਬਹੁਤ ਘੈਂਟ ਲੱਗੀ ਤੁਹਾਡੀ ਜੀ, ਹਰ ਇੱਕ ਚੀਜ਼ ਜਮਾ ਜੀ। ਅੱਛਾ, ਇੱਕ ਹੋਰ ਚੀਜ਼ ਦੇਖੀ ਮੈਂ, ਦੇਸੀ ਘਿਓ ਦੀ ਟਿੱਕੀ।
ਬਿਲਕੁਲ ਜੀ।
ਇਹ ਮਤਲਬ ਕਿ ਤੁਸੀਂ ਸਾਰਾ ਦੇਸੀ ਘਿਓ ਸਾਰਾ ਕਰ ਲੈਂਦੇ ਹੋ ਅਰੇਂਜਮੈਂਟ ਕਿ?
ਐਕਚੁਅਲੀ ਡਾਕਟਰ ਸਾਹਿਬ ਗੱਲ ਕੀ ਹੈ ਨਾ, ਸਾਡੇ ਦੋਨਾਂ ਭਰਾਵਾਂ ਦਾ, ਮੇਰੇ ਵੀਰ ਜੀਆਂ ਦਾ ਸ਼ੁਰੂ ਤੋਂ ਅਸੀਂ ਮੋਟਿਵ ਇੱਕ ਲੈ ਕੇ ਚੱਲੇ ਸੀ ਵੀ ਅਸੀਂ ਕੁਆਲਿਟੀ 'ਤੇ ਕੰਮ ਕਰਨਾ।
ਹੂੰ ਠੀਕ ਹੈ ਜੀ।
ਠੀਕ ਹੈ ਜੀ, ਐਵੇਂ ਰਿਫਾਈਨਡ ਖੜਾਈ ਜਾਈਏ ਜਾਂ ਸੌ ਰੁਪਏ ਲਾਈਏ, ਫਰਕ ਨਹੀਂ ਪੈਂਦਾ ਕੋਈ, ਇਹ ਤਾਂ ਥੋੜ੍ਹਾ ਜਿਹਾ ਮਨ ਸਮਝਾਉਣ ਦੀ ਗੱਲ ਹੁੰਦੀ ਹੈ।
ਹੂੰ ਹੂੰ
ਤਾਂ ਅਸੀਂ ਹਰੇਕ ਚੀਜ਼ ਦੀ ਕੁਆਲਿਟੀ 'ਤੇ ਲੈ ਕੇ ਚੱਲਦੇ ਹਾਂ, ਔਰ ਟਿੱਕੀ ਸਾਡੀ ਸਪੈਸ਼ਲਿਸਟੀ ਹੈ ਕਿ ਅਸੀਂ ਵੀ ਦੇਸੀ ਘਿਓ ਦੇ ਵਿੱਚ ਹੀ ਬਣਾਉਂਦੇ, ਦੇਸੀ ਘਿਓ ਦਾ ਹੀ ਗਾਜਰ ਪਾਕ ਬਣਾਉਂਦੇ ਆਪਾਂ ਜੀ।
ਹੂੰ ਦੇਸੀ, ਹਰ ਵਾਰੀ ਦੇਸੀ ਘਿਓ ਦੀ। ਠੀਕ ਹੈ। ਅੱਛਾ ਜੀ।
ਹਾਂਜੀ ਹਾਂਜੀ।
ਗੱਲ ਇਹ ਹੈ ਮਿੱਤਰੋ, ਜਦੋਂ ਮਠਿਆਈਆਂ ਚੀਜ਼ਾਂ ਦੇਸੀ ਘਿਓ 'ਚ ਬਣਨਗੀਆਂ, ਦਸੌਰੂ ਘਿਓ ਦਾ ਆਪਾਂ ਨੂੰ ਪਤਾ ਹੁੰਦਾ ਵੀ ਪਤਾ ਨਹੀਂ ਕਾਹਦਾ ਕਾਹਦਾ ਬਣਦਾ, ਪਤਾ ਹੀ ਨਹੀਂ ਪਤਾ ਕੀ ਹੁੰਦਾ, ਪਤਾ ਹੀ ਨਹੀਂ ਵੀ ਕਾਹਦਾ ਕਾਹਦਾ ਬਣਦਾ ਹੁੰਦਾ। ਪਰ ਜਦੋਂ ਦੇਸੀ ਘਿਓ, ਖਾਸ ਕਰਕੇ ਜਦੋਂ ਆਹ ਸਿੰਘ ਸਰਦਾਰ ਖੜੇ ਨੇ, ਪਹਿਲੀ ਕੁਆਲਿਟੀ ਤਾਂ ਇਹੀ ਆ ਵੀ ਯਾਰ ਇਹਨਾਂ ਦਾ ਫੇਸ ਦੱਸਦਾ ਵੀ ਇਹ ਕਿੰਨੀ ਕੁ ਸ਼ੁੱਧਤਾ ਦਿੰਦੇ ਹੋਣਗੇ। ਇਹ ਸਾਰੇ ਜਾਣਦੇ ਹੁੰਦੇ ਨੇ ਬਈ ਬੰਦੇ ਦਾ ਚਿਹਰਾ ਦੱਸਦਾ ਵੀ ਸਾਫ ਸੁਥਰਾ ਜਦੋਂ ਇਨਸਾਨ ਖੁਦ ਹੋਵੇ ਨਾ, ਉਹਨਾਂ ਦਾ ਚਿਹਰੇ ਤੋਂ ਬੋਲਦਾ ਹੁੰਦਾ, ਫਿਰ ਕੰਮ ਵੀ ਸਾਫ ਸੁਥਰਾ ਹੁੰਦਾ ਹੈਗਾ। ਆਪਣੇ ਨਾਲ ਪਰਿਵਾਰ ਦੇ ਜਿਹੜਾ ਅੱਜ ਦਾ ਵਿਆਹ ਗਾ ਉਹ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਨੂੰ ਕਿਵੇਂ ਦਾ ਲੱਗਿਆ। ਬਸ ਮੈਂ ਤਾਂ ਇੰਨਾ ਕੀ ਕਹੂੰਗਾ ਵੀ ਸਵਾਦ ਖਾ ਕੇ ਦੇਖ ਲਓ ਤੇ ਕੰਮ ਇਹਨਾਂ ਦਾ ਆ ਕੇ ਦੇਖ ਲਓ, ਕੁਆਲਿਟੀ ਵਾਈਜ਼ ਤੇ ਸਾਫ ਸਫਾਈ ਵਾਈਜ਼ ਬਹੁਤ ਹੀ ਵਧੀਆ ਹੈਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਪਣਾ ਪੰਜਾਬੀ ਭਾਈ ਕੰਮ ਸ਼ੁਰੂ ਕਰਦਾ ਨਾ, ਉਹਦਾ ਸਾਥ ਵੀ ਦਿਆ ਕਰੋ ਤੇ ਲੋਕਾਂ ਨੂੰ ਵੀ ਦੱਸਿਆ ਕਰੋ ਇਹ ਵੀਡੀਓ ਅੱਗੇ ਫਾਰਵਰਡ ਕਰਕੇ ਵੀ ਯਾਰ ਕੋਈ ਵਧੀਆ ਸਾਫ ਸੁਥਰਾ ਕੰਮ ਵੀ ਕਰਦਾ ਹੈਗਾ। ਐਡਰੈਸ ਨੰਬਰ ਵਗੈਰਾ ਇਹਨਾਂ ਦਾ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਅਗਲੇ ਵਿਆਹ ਦੇ ਵਿੱਚ ਆ ਕੇ ਇਹਨਾਂ ਦਾ ਥੋੜ੍ਹਾ ਮੋਟਾ ਟੇਸਟ ਵੀ ਦੇਖ ਸਕਦੇ ਹੋਗੇ, ਜੇ ਨੇੜੇ ਤੇੜੇ ਤੁਹਾਨੂੰ ਦੱਸ ਦੇਣਗੇ, ਤੁਸੀਂ ਜੇ ਆ ਸਕਦੇ ਹੋ ਤਾਂ ਚੈੱਕ ਵੀ ਕਰਕੇ ਜ਼ਰੂਰ ਜਾਓ, ਤਾਂ ਜੋ ਤੁਸੀਂ ਹਾਮੀ ਭਰੋ, ਗਵਾਹੀ ਭਰੋ ਇਸ ਪੇਜ ਤੇ ਵੀ ਯਾਰ ਬੰਦਿਆਂ ਦਾ ਵਾਕਈ ਕੰਮ ਧੰਦਾ ਘੈਂਟ ਹੈਗਾ। ਸਰਦਾਰ ਜੀ ਕੇਟਰਸ ਵਾਲੇ ਨਾਲ ਜਿਹੜਾ ਸੰਪਰਕ ਕਰ ਲਓ ਜੇ ਤੁਸੀਂ ਵਾਲੇ ਪ੍ਰੋਗਰਾਮ ਲਾਉਣਾ। ਬਾਕੀ ਆਪਣੇ ਪਰਿਵਾਰ ਦੇ ਵਿੱਚੋਂ ਕੌਣ, ਕਿਹਦੇ ਨਾਲ ਗੱਲ ਕਰਵਾ ਸਕਦੇ ਸੀ?
ਹਾਂਜੀ, ਆਪਣੇ ਜਿਹਨੇ ਅੱਜ ਬੇਟੀ ਦਾ ਵਿਆਹ ਹੈ, ਉਹਨਾਂ ਦੇ ਚਾਚਾ ਜੀ ਸਰਦਾਰ ਰਛਪਾਲ ਸਿੰਘ ਜੀ ਮੰਗਟ ਸਾਹਿਬ ਆਪਣੇ ਕੋਲ ਨੇ ਜੀ, ਤੇ ਤੁਸੀਂ ਉਹਨਾਂ ਦਾ ਵਿਊ ਲੈ ਸਕਦੇ ਹੋ, ਕਿਉਂਕਿ ਦੇਖੋ ਅਸੀਂ ਤਾਂ ਆਪਣੇ ਕੰਮ ਨੂੰ ਸਰਾਹਾਂਗੇ, ਸਾਡੀਆਂ ਕਮੀਆਂ ਸਾਨੂੰ ਨਹੀਂ ਪਤਾ ਲੱਗਣਗੀਆਂ, ਸਾਡੀਆਂ ਕਮੀਆਂ ਪਰਿਵਾਰ ਦੱਸੂਗਾ ਕਿ ਕਿੱਥੇ ਕਮੀ ਹੈ ਜਾਂ ਅਸੀਂ ਕਿੰਨੇ ਕੁ ਸਕਸੈਸ ਹਾਂ, ਉਹਨਾਂ ਨੂੰ ਕਿਹਾ ਜਿਹਾ ਲੱਗਿਆ ਪ੍ਰੋਗਰਾਮ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ ਜੀ, ਬਿਲਕੁਲ ਜੀ। ਹਾਂ, ਉਹ ਦੱਸਣਗੇ ਬਿਲਕੁਲ। ਹਾਂ ਹਾਂਜੀ,
ਅਸੀਂ ਆਪਣੇ ਵੱਲੋਂ ਸੌ ਪਰਸੈਂਟ ਦੀ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਉਹ ਦੱਸ। ਅੱਛਾ, ਗੱਲ ਇਹ ਬੇਨਤੀ ਹੈ ਵੀ ਤੁਸੀਂ ਪਰਾਂ ਚਲੇ ਜਾਇਓ, ਫਿਰ ਉਹ ਖੁੱਲ੍ਹ ਕੇ ਦੱਸਣਗੇ।
ਨਾ ਜੀ, ਬਿਲਕੁਲ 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 ਜੀ, ਤੁਸੀਂ ਸਾਤੋਂ ਸਾਡੀ ਗੈਰ ਹਾਜ਼ਰੀ 'ਚ ਉਹਨਾਂ ਦਾ ਵਰਸ਼ਨ ਲੈ ਸਕਦੇ ਹੋ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ ਮਿੱਤਰੋ, ਆਪਣੇ ਨਾਲ ਪਰਿਵਾਰ ਦੇ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੱਚਾਈ ਇਹ ਦੱਸਣਗੇ, ਉਹਨਾਂ ਨੇ ਆਪਣੀ ਚੀਜ਼ ਨੂੰ ਕਹਿੰਦੇ ਹੁੰਦੇ ਨੇ ਵੀ ਆਪਣੇ ਭਾਂਡੇ ਨੂੰ ਸਰਾਉਣਾ ਤਾਂ ਹੁੰਦਾ ਹੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, thank you.
ਪਹਿਲਾਂ ਤਾਂ ਜੀ ਸ਼ੁਭ ਨਾਮ, ਪਿੰਡ ਦੱਸੋ ਜੀ ਤੁਹਾਡਾ।
ਮੇਰਾ ਨਾਮ ਰਛਪਾਲ ਸਿੰਘ ਹੈ ਜੀ ਤੇ ਮੈਂ ਪਿੰਡ ਦਾ ਮੇਰਾ ਰਤੋਕੇ ਸੀ, ਬਟ ਮੈਂ ਸੰਗਰੂਰ ਕੈਪਟਨ ਕਰਮ ਸਿੰਘ ਨਗਰ ਦੇ ਵਿੱਚ ਰਹਿੰਦਾ, ਸੁਨਾਮ ਰੋਡ ਤੇ।
ਹਾਂਜੀ, ਪਿੰਡ ਕਿਹੜਾ ਜੀ ਆਪਣਾ? ਓਕੇ ਜੀ, ਓਕੇ। ਅਜੇ ਜਿਹੜੀ ਮੈਰਿਜ ਹੈ ਜੀ?
ਮੇਰੀ ਭਤੀਜੀ ਦੀ ਮੈਰਿਜ ਹੈ ਜੀ।
ਅੱਛਾ ਅੱਛਾ ਜੀ।
ਹਾਂ,
ਤੇ ਕਿਵੇਂ ਲੱਗਿਆ ਜੀ ਤੁਹਾਨੂੰ ਇਹਨਾਂ ਦਾ ਵੀ ਜਿਵੇਂ ਜਿੰਨੀਆਂ ਕੁ ਗੱਲਾਂ ਇਹਨਾਂ ਨੇ ਸਾਫ਼ ਸਫਾਈ, ਵੈਸੇ ਉਹ ਤਾਂ ਅੱਖੀਂ ਦਿੰਦੀ ਆ ਜੀ, ਟੇਸਟ ਦਾ ਵੀ ਇਹ ਦਾਅਵਾ ਕਰਦੇ ਨੇ ਸਰਦਾਰ ਜੀ ਕੈਟਰਿੰਗ ਵਾਲੇ ਜੀ, ਕਹਿੰਦੇ ਵੀ ਟੇਸਟ ਵੀ ਬੈਸਟ ਆ, ਬਾਕੀ ਬਹੁਤੀਆਂ ਚੀਜ਼ਾਂ ਦੇਸੀ ਘਿਓ 'ਚ ਬਣਾਉਂਦੇ ਨੇ ਜੀ।
ਦੇਖੋ ਜੀ, ਗੱਲ ਆ, ਮੈਂ ਤੇ ਤੁਹਾਨੂੰ ਮਤਲਬ ਇੱਕ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਸ਼ਹਿਰ ਦੇ ਵਿੱਚ ਮੈਂ ਇੱਕ ਪੌਸ਼ ਕਲੋਨੀ ਦੇ ਵਿੱਚ ਰਹਿੰਦਾ, ਮਤਲਬ ਉੱਥੇ ਮੇਰੇ ਤੋਂ ਸਾਰੇ ਅਮੀਰ ਬੰਦੇ ਰਹਿੰਦੇ ਨੇ ਤੇ ਉਹਨਾਂ ਦਾ ਨਖਰਾ ਵੀ ਥੋੜ੍ਹਾ ਜਿਹਾ ਵੱਧ ਹੁੰਦਾ ਹੈ।
ਜੀ। ਹੂੰ, ਬਿਲਕੁਲ ਜੀ, ਬਿਲਕੁਲ।
ਅੱਜ ਤੋਂ ਦੋ ਸਾਲ ਪਹਿਲਾਂ ਮੇਰੇ ਬੇਟੇ ਦਾ ਵਿਆਹ ਸੀਗਾ ਤੇ ਇਹ ਜਿਹੜੇ ਵਿਰਕ ਸਾਹਿਬ ਨੇ, ਮੇਰੇ ਬ੍ਰਦਰ ਹੀ ਨੇ, ਮਤਲਬ ਵੱਡੇ ਭਰਾ ਵਾਂਗੂ ਨੇ, ਅਸੀਂ ਦੋਸਤ ਹਾਂ ਸ਼ੁਰੂ ਤੋਂ ਹੀ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਇਹਨਾਂ ਨੇ ਮੈਨੂੰ ਕੋਈ ਗੱਲ ਕਹੀ ਸੀ ਵੀ ਵੀ ਤੇਰੇ ਬੇਟੇ ਦਾ ਵਿਆਹ ਦੇ ਵਿੱਚ ਸਾਰਾ ਪ੍ਰਬੰਧ ਮੈਂ ਆਪ ਕਰਨਾ।
ਓਕੇ ਜੀ।
ਮੈਨੂੰ ਐਂ ਲੱਗਦਾ ਵੀ ਅਜੇ ਤੱਕ ਗੱਲਾਂ ਹੁੰਦੀਆਂ ਨੇ ਮੇਰੀ ਕਲੋਨੀ ਦੇ ਵਿੱਚ ਵੀ ਹਾਂ, ਕੋਈ ਇਹੋ ਜਿਹੀ ਕੈਟਰਿੰਗ ਹੋਈ ਹੈ।
ਮੰਨ ਲਓ ਦੋ ਸਾਲਾਂ ਦੋ ਸਾਲ ਹੋ ਗਏ ਗੱਲਾਂ।
ਅਜੇ ਤੱਕ ਅਜੇ ਤੱਕ ਸਾਡਾ ਰਿਕਾਰਡ ਨਹੀਂ ਟੁੱਟਿਆ ਜੀ।
ਅੱਛਾ ਜੀ, ਮਤਲਬ ਹੂੰ।
ਹਾਂਜੀ, ਮੇਰੀ ਕਲੋਨੀ ਦੇ ਵਿੱਚ ਸਰਦਾਰ ਕੈਟਰਿੰਗ ਦਾ ਅਜੇ ਤੱਕ ਰਿਕਾਰਡ ਨਹੀਂ ਟੁੱਟਿਆ। ਅਜੇ ਵੀ ਲੋਕ ਯਾਦ ਕਰਦੇ ਨੇ।
ਅੱਛਾ ਜੀ।
ਪਹਿਲਾਂ ਤਾਂ ਐਂ ਸੀ ਵੀ ਪਿੰਡ ਜਦੋਂ ਆਇਆ ਨੇ ਪਤਾ ਨਹੀਂ ਕਿਹੋ ਜਿਹਾ ਦਾ ਪ੍ਰੋਗਰਾਮ ਹੋਵੇਗਾ, ਬਟ ਜਦੋਂ ਫਿਰ ਵਰਤਿਆ ਨਾ, ਹੁਣ ਯਾਦ ਕਰਦੇ ਨੇ ਲੋਕ ਅਜੇ ਤੱਕ ਵੀ।
ਹੂੰ। ਹਾਂ, ਪਹਿਲਾਂ ਤੁਹਾਨੂੰ ਵੀ ਸ਼ੰਕਾ ਹੋਊ ਵੀ ਯਾਰ ਨਵਾਂ ਨਵਾਂ ਦੋ ਕੁ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਇਹਨਾਂ ਨੇ ਕੰਮ।
ਹਾਂ, ਨਹੀਂ, ਮੈਨੂੰ ਮੈਨੂੰ ਮੇਰੇ ਭਰਾ ਤੇ ਮੈਨੂੰ ਭਰੋਸਾ ਸੀ, ਹਨਾ, ਵਿਸ਼ਵਾਸ ਹੁੰਦਾ ਨਾ, ਕਿਉਂਕਿ ਮੈਨੂੰ ਐ ਸੀ ਵੀ ਇਹਦੇ ਬੱਚੇ ਦਾ ਵਿਆਹ ਜੇ ਕੋਈ ਮਾੜਾ ਹੋਇਆ ਤਾਂ ਵੀ ਇਹਦਾ, ਜੇ ਚੰਗਾ ਹੋਇਆ ਤਾਂ ਵੀ ਇਹਦਾ, ਠੀਕ ਹੈ ਨੀ ਗੱਲ, ਹਨਾ?
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਬਿਲਕੁਲ ਇਹਨਾਂ ਦੇ ਘਰ ਦਾ ਹੀ ਹੈ ਜੀ। ਹਾਂਜੀ ਹਾਂ, ਤੇ ਮੈਂ ਤਾਂਹੀਓ ਮੈਂ ਤੁਹਾਨੂੰ ਸਾਈਡ ਤੇ ਲਿਆ ਕੇ ਪੁੱਛਣ ਲੱਗਿਆ ਵੀ ਕਲੀਅਰ ਤੁਸੀਂ ਦੱਸੋ ਵੀ।
ਤੇ ਬਟ ਹਾਂ, ਨਹੀਂ ਨਹੀਂ,
ਅੱਛਾ, ਵਧੀਆ ਜੀ ਕੁਆਲਿਟੀ।
ਇਹਨਾਂ ਦੀ ਕੁਆਲਿਟੀ ਪੱਖੋਂ ਤੇ ਇਹਨਾਂ ਦਾ ਕੋਈ ਸਮਝੌਤਾ ਹੀ ਨਹੀਂ। ਹੁਣ ਮੈਂ ਰਾਤੀ ਗਿਆਰਾਂ ਵਜੇ ਇਹਨਾਂ ਦੇ ਕੋਲ ਸੀ ਇੱਥੇ, ਅਸੀਂ ਮਤਲਬ ਆਏ ਸੀਗੇ ਇੱਥੇ ਮਤਲਬ ਪ੍ਰਬੰਧ ਦੇਖਣ ਵਾਸਤੇ, ਹਨਾ?
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਤੇ ਫਰੂਟ ਸਿਰੇ ਦਾ। ਹੁਣ ਸੇਬ ਤੁਸੀਂ ਲਾਓ, ਸੇਬ ਇਸ ਟਾਈਮ ਤਿੰਨ ਸੌ ਰੁਪਏ ਕਿਲੋ ਵੀ ਮਿਲਦਾ ਤੇ ਸੇਬ ਇੱਕ ਸੌ ਵੀਹ ਰੁਪਏ ਕਿਲੋ ਵੀ ਮਿਲ ਜਾਂਦਾ, ਮਿਲ ਜਾਂਦਾ ਨਾ, ਤਿੰਨ ਸੌ ਰੁਪਏ ਕਿਲੋ ਵਾਲਾ ਪਿਆ।
ਅੱਛਾ ਜੀ। ਹੂੰ। ਹਾਂਜੀ ਹਾਂ, ਇੱਕ ਸੌ ਵੀਹ, ਬਿਲਕੁਲ ਜੀ ਬਿਲਕੁਲ। ਹੂੰ। ਅੱਛਾ ਜੀ, ਮੈਂ ਠੋਕ ਕੇ ਸਾਈ ਫੜਦੇ ਨੇ, ਠੋਕ ਕੇ ਕੰਮ ਕਰਦੇ ਨੇ।
ਮੈਂ ਕਿਹਾ ਜੀ ਸਵਾਦ ਹੀ ਆ ਜਾਂਦਾ। ਤੁਸੀਂ ਇਹ ਦੇਖੋ ਵੀ ਮੇਰੇ ਬੇਟੇ ਦੇ ਵਿਆਹ ਤੇ ਮੈਨੂੰ ਕੋਈ ਫਿਕਰ ਨਹੀਂ ਸੀ ਕਿਸੇ ਚੀਜ਼ ਦਾ ਕੋਈ।
ਹੂੰ। ਅੱਛਾ ਜੀ। ਠੀਕ ਹੈ ਜੀ।
ਆਪਣੇ ਤੋਂ ਪਹਿਲਾਂ ਵਿਚਾਰਿਆਂ ਨੇ ਮਤਲਬ ਸਾਰਾ ਕੁਝ ਹੀ ਮੈਨੂੰ ਐ ਵੀ ਮੈਨੂੰ ਕਰ ਕਰਾਇਆ ਕਿ ਮੈਨੂੰ ਇਹ ਇਹ ਨਹੀਂ ਸੀ ਲੱਗਦਾ ਵੀ ਹੋਈ ਕਿਵੇਂ ਜਾਂਦਾ ਬਸ।
ਅੱਛਾ ਮੰਗਟ ਸਾਹਿਬ, ਇੱਕ ਗੱਲ ਹੋਰ ਜੀ, ਜਿਵੇਂ ਹੁਣ ਇਹ ਕੁਆਲਿਟੀ ਦੇ ਰਹੇ ਨੇ, ਸਰਵਿਸ ਵੀ ਸਿਰੇ ਦੀ ਹੈ ਜਦੋਂ ਆਪਾਂ ਦੇਖਦੇ ਹਾਂ ਅੱਖੀਂ, ਤੇ ਕਿਤੇ ਆਹੂ ਤਾਂ ਨਹੀਂ ਲਾਉਂਦੇ ਜਿਵੇਂ ਵੀ ਖਾਸੇ ਪੈਸੇ ਹੀ ਲੈ ਜਾਂਦੇ ਉਹਨੂੰ ਨਜਾਇਜ਼?
ਜੀ ਜੀ ਹਾਂਜੀ ਹਾਂਜੀ। ਜਦੋਂ ਹੁਣ ਮੈਂ ਕਿਸੇ ਨੂੰ ਦੱਸਣਾ ਨਾ ਜੀ ਵੀ ਮੇਰਾ ਉਹ ਫੰਕਸ਼ਨ ਇੰਨੇ 'ਚ ਹੋਇਆ ਹੈ, ਵਿੱਚ ਇਹਨਾਂ ਦਾ ਡੀਜੇ, ਵਿੱਚ ਹੀ ਇਹਨਾਂ ਦਾ ਗਾਉਣ ਵਜਾਣਾ, ਮਲਵਾਈ ਗਿੱਧਾ ਜੀ ਉਧਰ ਅੱਗੇ ਬਰਾਤ 'ਚ।
ਹਾਂਜੀ। ਹਾਂ, ਹੂੰ। ਅੱਛਾ ਜੀ।
ਜਦੋਂ ਮੈਂ ਪੈਸੇ ਦੱਸਦਾ, ਅਗਲਾ ਕਹਿੰਦਾ ਹੈ ਐਂ ਕਹਿੰਦਾ ਅੱਗੋਂ ਇੰਨੇ ਘੱਟ ਪੈਸੇ ਲਏ।
ਅੱਛਾ, ਇੰਨੇ ਘੱਟ ਲਏ ਜੀ? ਅੱਛਾ, ਸਾਰਾ ਕੁਝ ਇਹਨਾਂ ਨੇ ਹੀ ਅਰੇਂਜ ਕੀਤਾ?
ਸਾਰਾ ਕੁਝ ਅਰੇਂਜ ਹੁੰਦਾ ਸੀ, ਮੇਰਾ ਕੁਝ ਨਹੀਂ ਸੀ। ਡੈਕੋਰੇਸ਼ਨ ਤੋਂ ਲੈ ਕੇ ਅਸੀਂ ਤਾਂ ਸਿਰਫ ਜਾ ਕੇ ਇੱਕ ਚਮਚਾ ਫੜਨ ਵਾਲੇ ਬੰਦੇ ਸੀਗੇ।
ਅੱਛਾ। ਹੂੰ। ਅੱਛਾ, ਪੈਂਟ ਕੋਟ ਪਾ ਕੇ ਨਿਕਲੇ, ਚਮਚਾ ਚੱਕ ਲਿਆ।
ਪੈਂਟ ਕੋਟ ਪਾਏ ਜੀ, ਐਨ ਜਮਾਂ ਜੀ।
ਠੀਕ ਹੈ ਜੀ।
ਸਵੇਰੇ ਬ੍ਰੇਕਫਾਸਟ ਤੋਂ ਸਟਾਰਟ ਹੋ ਕੇ ਸ਼ਾਮ ਦੇ ਖਾਣੇ ਤੱਕ ਪੂਰੀ ਸਰਵਿਸ ਸੀ।
ਹਾਂ, ਦਰ ਮੇਰੇ
ਅੱਛਾ ਜੀ।
ਸਾਨੂੰ ਅਜੇ ਤੱਕ ਵੀ ਤੁਹਾਡੇ ਜਿਹੜੇ ਪਰੌਂਠੇ ਨੇ,
ਸ਼ਹਿਰ ਦੇ ਵਿੱਚ ਹਾਂ
ਹਾਂਜੀ।
ਜਿਹੜੇ ਸਵੇਰੇ ਆਪਾਂ ਖਾਂਦੇ ਹਾਂ, ਉਹ
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਹਾਂ ਅਜੇ ਵੀ ਯਾਦ
ਹਾਂਜੀ।
ਹੁਣ ਸਵੇਰੇ ਜਦੋਂ ਅਸੀਂ ਬ੍ਰੇਕਫਾਸਟ ਕਰਦੇ ਹਾਂ, ਸਾਨੂੰ ਅਜੇ ਤੱਕ ਉਹ ਪਰੌਂਠੇ ਨਹੀਂ ਭੁੱਲ ਰਹੇ।
ਅੱਛਾ ਜੀ।
ਹਾਂਜੀ ਹਾਂਜੀ, ਵੀ ਮਤਲਬ ਹਾਂਜੀ, ਬਿਲਕੁਲ
ਮੰਨ ਲਾ ਇਹਨਾਂ ਦੇ ਦੋ ਸਾਲ ਪਹਿਲਾਂ ਵਾਲਾ ਸਵਾਦ ਹਲੇ ਤੱਕ ਤੁਸੀਂ।
ਅਜੇ ਤੱਕ ਅਜੇ ਤੱਕ ਇਹਨਾਂ ਦੀ ਜੀਵਤ ਹੈ, ਯਾਦ ਕਰਦੇ ਨੇ ਲੋਕ।
ਬਿਲਕੁਲ ਜੀ, ਹਾਂਜੀ ਹਾਂਜੀ।
ਬਿਲਕੁਲ।
ਬਹੁਤ ਵਧੀਆ, ਇੱਥੇ ਵੀ ਸਾਨੂੰ ਪੂਰੀਆਂ ਸਹੂਲਤਾਂ ਮਿਲੀਆਂ ਨੇ।
ਤੇ
ਕੱਲ੍ਹ ਪਰਸੋਂ ਪਰਸੋਂ ਪ੍ਰੋਗਰਾਮ ਸੀ ਜਾਗੋ ਵਗੈਰਾ ਦਾ, ਵੀ ਕੋਈ ਕਸਰ ਨਹੀਂ ਛੱਡੀ ਵੀ
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਦੁਲਟ ਸਾਹਿਬ, ਇੱਕ ਇੱਕ ਹੋਰ ਚੀਜ਼ ਮੈਂ ਤੁਹਾਨੂੰ ਮੈਂਸ਼ਨ ਕਰਨਾ ਚਾਹੁੰਦਾ,
ਪਨੀਰ ਕੁਆਲਿਟੀ। ਹਾਂਜੀ
ਹਾਂਜੀ ਹਾਂਜੀ ਹਾਂਜੀ
ਆਪਣੇ ਦੁਲਟ ਸਾਹਿਬ ਨੇ ਨਾ, ਇੱਕ ਹੋਰ ਚੀਜ਼ ਮੈਨੂੰ ਉਹਦੀ ਬੜੀ ਵਧੀਆ ਲੱਗੀ।
ਹਾਂਜੀ।
ਆਹ ਇਹਨਾਂ ਦਾ ਮੀਨੂ ਹੈ।
ਹਾਂਜੀ ਹਾਂਜੀ,
ਅੱਛਾ ਜੀ।
ਅੱਜ ਮੇਰੀ ਭਤੀਜੀ ਦਾ ਵਿਆਹ ਨਾ, ਮਨਦੀਪ ਕੌਰ ਆ, ਸਾਰਾ ਦਾ ਵਿੱਚ ਸਾਰੀਆਂ ਆਈਟਮਾਂ ਇਹਨਾਂ ਨੇ ਲਿਖਤੀਆਂ,
ਸਾਰੀਆਂ ਆਈਟਮਾਂ
ਅੱਛਾ, ਮੰਨ ਲਓ ਸਪੈਸ਼ਲ ਇਹਨਾਂ ਨੇ ਪ੍ਰਿੰਟ ਕਰਵਾਇਆ ਹੈਗਾ।
ਪ੍ਰਿੰਟ ਕਰਾਇਆ ਹੋਇਆ ਹੈ। ਬੇਟੀ ਦਾ ਨਾਂ ਹੈ, ਮਤਲਬ ਪ੍ਰਾਹੁਣੇ ਦਾ ਨਾਂ ਹੈ, ਸਾਰਾ ਕੁਝ ਨਾਂ ਹੈ, ਸਰਦਾਰ ਜੀ ਕੈਟਰਿੰਗ।
ਵੱਡੀ ਗੱਲ ਆ ਨਾ ਜੀ। ਹਾਂ।
ਜਿਹੜੀ ਚੀਜ਼ ਇਹਨਾਂ ਕੋਲ ਅਵੇਲੇਬਲ ਹੈ ਉਹ ਪਈ ਹੈ ਇੱਥੇ, ਉਹ ਮਿਲੂਗੀ ਤੁਹਾਨੂੰ ਬਿਲਕੁਲ।
ਅੱਛਾ ਜੀ। ਮੰਨ ਲਓ ਇਹ ਟੇਬਲਾਂ ਤੇ ਰੱਖੇ ਹੋਏ ਨੇ ਵੱਡੇ
ਟੇਬਲ ਰੱਖਿਆ
ਲਾਈਵ।
ਰੈਸਟੋਰੈਂਟਾਂ ਵਾਂਗੂ ਫਾਈਵ ਸਟਾਰ।
ਮੈਂ ਕਿਹਾ ਜੀ ਰੈਸਟੋਰੈਂਟ ਵਾਂਗੂ ਫੀਲਿੰਗ ਹੀ ਉਹ ਆਉਂਦੀ ਹੈ ਜੀ ਇੱਕ।
ਲਓ ਜੀ।
ਜੋ ਵੀ ਜੇ ਮਤਲਬ ਕਿ ਆਈਟਮ ਆ ਰਹੀ ਹੈ, ਸਾਰੀ ਲਾਈਵ
ਹਾਂ
ਹਾਂ ਹਾਂ।
ਆ ਰਹੀ ਹੈ।
ਹਾਂ,
ਅੱਛਾ, ਬੰਦੇ ਨੇ ਕਹਿਣਾਗਾ ਵੀ ਮੈਨੂੰ ਤਾਂ ਆਹ ਲਿਆ ਦਿਓ ਜੀ,
ਮੈਨੂੰ ਤਾਂ ਆਹ ਲਿਆ ਦਿਓ।
ਹਾਂਜੀ ਹਾਂਜੀ ਹਾਂਜੀ,
ਹਾਂ,
ਬ੍ਰੇਕਫਾਸਟ 'ਚ ਆਹ ਲਿਆ ਦਿਓ ਜੀ, ਫਲਾਨੀ ਚੀਜ਼ ਲਿਆ ਦਿਓ।
ਬਿਲਕੁਲ ਜੀ।
ਤੁਹਾਡੇ ਕੋਲ ਉਹ ਖੜਾ, ਵੇਟਰ ਖੜਾ ਤੁਹਾਡੇ ਕੋਲ, ਸਿਰਫ ਤੁਸੀਂ ਤਾਂ ਉਂਗਲੀ ਲਾਉਣੀ ਹੈ
ਹਾਂਜੀ। ਹੂੰ।
ਉਹਨੂੰ ਤੁਸੀਂ ਆਰਡਰ ਕਰਨਾ ਹੀ ਵੀ ਆਹ ਚੀਜ਼
ਮੈਨੂੰ ਆਹ ਚੀਜ਼ ਆ।
ਬਿਲਕੁਲ।
ਲਿਆਓ।
ਹਾਂ
ਬਾਕੀ ਮੈਂ ਦੇਖਿਆ, ਮੈਨੂੰ ਲੱਗਦਾ ਕੱਲੇ ਕੱਲੇ ਟੇਬਲ ਤੇ ਇਹਨਾਂ ਨੇ ਆਪਦਾ ਬੰਦਾ ਖੜਾਇਆ ਪਿਆ,
ਹਾਂਜੀ, ਇਕੱਲੇ ਇਕੱਲੇ।
ਬਸ, ਬਿਲਕੁਲ ਜੀ ਬਿਲਕੁਲ।
ਤੇ ਸਾਫ ਸਫਾਈ ਕੱਪੜਿਆਂ ਦੀ, ਉਹਨਾਂ ਦੇ ਮੂੰਹ ਜਿਹੜਾ ਫੇਸ ਕਵਰ
ਹਾਂਜੀ
ਹਾਂ ਹਾਂ ਹਾਂ, ਬਹੁਤ
ਕੀਤੇ
ਹਾਂ, ਬਿ-
ਬਹੁਤ ਬਹੁਤ ਬਹੁਤ।
ਹੋਏ, ਸਿਰ ਢਕੇ ਹੋਏ ਵੀ ਕੋਈ ਬਾਲ ਨਾ ਆ ਜੇ ਮੂੰਹ ਦੇ ਵਿੱਚੋਂ ਕੋਈ।
ਬਿਲਕੁਲ ਜੀ, ਬਿਲਕੁਲ।
ਅਸਲ ਵਿੱਚ ਇਹੀ ਤੇ ਗੱਲ ਹੁੰਦੀ ਹੈ ਨਾ, ਦੇਖੋ ਰਸੋਈ 'ਚ ਬਣ ਰਿਹਾ ਹੈ ਨਾ, ਸਾਡੇ ਤੱਕ ਤੇ ਪਹੁੰਚਾਉਣਾ ਇਹਨਾਂ ਨਾ ਸਰਵਿਸ ਹੈ ਨਾ, ਫਿਰ ਹੀ ਪਤਾ ਲੱਗਦਾ ਨਾ, ਬਾਕੀ ਫਿਰ ਮਜ਼ਾ ਆ ਜਾਂਦਾ ਜੀ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ ਹੂੰ। ਅੱਛਾ, ਇੱਕ ਸਵਾਲ ਮੇਰਾ ਜੀ, ਜਿਵੇਂ ਇਹਨਾਂ ਨੇ ਕਿਹਾ ਵੀ ਦੇਸੀ ਘਿਓ ਦੀ ਟਿੱਕੀ, ਗਾਜਰ ਪਾਕ, ਹੋਰ ਦੇਸੀ, ਸੱਚੀ ਹੋਈ ਨੇ ਕਿ ਗੱਲਾਂ ਹੀ ਨੇ ਜੀ?
ਜੀ ਜੀ ਹੂੰ ਮੈਂ ਕਿਹਾ ਜੀ, ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਹੋਰ ਦੱਸਣਾ ਜੀ।
ਨਾ ਨਾ, ਸਹੀ ਹੈ ਜੀ, ਬਿਲਕੁਲ।
ਹਾਂਜੀ।
ਮੈਂ ਰਾਤ ਰਿਫਾਈਂਡ ਦੇਖਿਆ, ਫਾਰਚੂਨਰ ਦਾ ਰਿਫਾਈਂਡ ਪਿਆ। ਮੈਂ ਇਹਨਾਂ ਨੂੰ ਗੱਲ ਕੀਤੀ, ਮੈਂ ਵਿਰਕ ਸਾਹਿਬ ਇਹ ਮਤਲਬ ਇਹ ਕਹਿੰਦਾ ਜੀ ਅਸੀਂ ਇੱਕ ਵਾਰੀ ਸਿਰਫ ਯੂਜ਼ ਕਰਨਾ ਇਹ, ਡਬਲ ਦੁਬਾਰਾ ਯੂਜ਼ ਨਹੀਂ ਕਰਨਾ ਕੋਈ ਨਾ।
ਅੱਛਾ ਜੀ। ਦੁਬਾਰਾ ਨਹੀਂ।
ਕਹਿੰਦਾ ਸਾਡਾ ਤਾਂ ਵਿਕ ਜਾਣਾ, ਰੇਹੜੀਆਂ ਵਾਲੇ ਲੈ ਜਾਂਦੇ ਨੇ, ਅਸੀਂ ਕਿਉਂ ਲੋਕਾਂ ਨੂੰ ਜ਼ਹਿਰ ਖਵਾਈਏ ਬਈ, ਸਾਡੇ ਵੱਲੋਂ ਕੋਈ ਖਵਾਈਏ।
ਹੂੰ। ਹਾਂ, ਸਾਡੇ ਵੱਲੋਂ ਕਿਉਂ ਖਵਾਈ ਹੈ? ਬਿਲਕੁਲ ਜੀ।
ਮੈਂ ਕਹਿੰਦਾ ਜੀ ਹੁਣ ਕੀਵੀ ਹੈ ਲਾ ਲਓ, ਕੀਵੀ ਰਾਤ ਫਰੂਟ ਮੈਨੂੰ ਦਿਖਾਇਆ ਇਹਨਾਂ ਨੇ, ਆ ਨਿਊਜ਼ੀਲੈਂਡ ਦੀ ਗੋਲਡਨ ਕੀਵੀ ਧਰੀ ਪਈ, ਨਹੀਂ ਤਾਂ ਹਰੀ ਧਰ ਦਿੰਦਾ, ਖੱਟੀ ਜਿਹੀ ਹੁੰਦੀ ਹੈ,
ਹੂੰ ਹੂੰ। ਅੱਛਾ ਜੀ।
ਹਾਂ ਬਿਲਕੁਲ ਜੀ,
ਹੂੰ।
ਆਪਣਾ ਖਾਧੀ ਨਹੀਂ ਜਾਂਦੀ, ਸਾਰੀ
ਨਹੀਂ ਖਾਧੀ।
ਅੱਛਾ, ਠੀਕ ਹੈ ਜੀ।
ਬਾਹਰ ਆਉਂਦੀ ਹੈ। ਮਤਲਬ ਕਿਸੇ ਚੀਜ਼ ਦੀ ਮੈਨੂੰ ਮੈਂ ਇਹਨਾਂ ਦੇ ਇਹਨਾਂ ਦੀ ਸਰਵਿਸ ਤੋਂ ਮੈਂ ਇੰਨਾ ਸੈਟੀਸਫਾਈ ਹਾਂ
ਬਾਕੀ ਹੁਣ ਤੁਸੀਂ ਇਸ ਤੋਂ ਮਗਰੋਂ
ਹੂੰ।
ਵੀ ਗੱਲ ਹੀ ਛੱਡ।
ਵੀ ਮੇਰਾ ਤਾਂ ਜਿੰਨਾ ਨੇੜੇ ਤੇੜੇ ਵਾਲੇ ਵਿਆਹ ਨੇ ਹੀ ਸਾਂਭਣਗੇ।
ਬਿਲਕੁਲ ਜੀ ਬਿਲਕੁਲ ਜੀ, ਮੈਂ ਹਾਂ ਜੀ ਬਿਲਕੁਲ ਜੀ।
ਹਾਂ ਜੀ, ਕੋਈ ਵੀ ਪ੍ਰੋਗਰਾਮ ਆ ਭਾਈ ਚੱਕੋ ਹਿਸਾਬ ਕਿਤਾਬ।
ਤੁਸੀਂ ਜਾਂਦੇ ਨਾ, ਜੂਸ ਵਗੈਰਾ ਜੋ ਵੀ ਲੱਗੇ ਨੇ, ਮੋਕਟੇਲ ਵਗੈਰਾ,
ਅੱਛ ਹਾਂ ਜੀ।
ਹਾਂ,
ਤੁਸੀਂ ਉਹਨਾਂ ਦੀ ਇੱਕ ਵਾਰੀ ਜਾਂਦੇ ਆ ਟੈਸਟ। ਹਾਂਜੀ ਹਾਂਜੀ ਹਾਂ, ਸਵਾਦ ਵੇਖ ਕੇ ਜਾਇਓ, ਵੱਖਰਾ
ਸਵਾਦ ਸਵਾਦ ਦੇਖ ਕੇ ਜਾਇਓ। ਠੀਕ ਹੈ ਜੀ।
ਇਹ ਮੈਨੂੰ ਯਾਦ ਕਰਾਤਾ ਮੇਰਾ
ਹੀ ਹੁੰਦਾ।
ਹਾਂ।
ਭਾਣਜਾ ਹੀ ਹੈ ਵੀ, ਇਹਦੇ ਬਾਰੇ ਵੀ ਪਤਾ ਲੱਗ ਗਿਆ ਜੂਸ ਬਾਰੇ।
ਹਾਂਜੀ
ਹੁਣ ਜੂਸ ਦੀ ਸੁਣ ਲਓ।
ਹਾਂਜੀ।
ਰਾਤ ਇਹ ਜੂਸ ਮੁੰਡੇ ਉਹ ਛਿੱਲੀ ਜਾਣਾ। ਮੈਂ ਕਿਹਾ ਯਾਰ ਇਹ ਤੁਸੀਂ ਇਹ ਕਿਵੇਂ ਵੀ ਇਹ ਵਿੱਚ ਖੰਡ ਖੁੰਡ ਪਾਉਂਗੇ? ਕਹਿੰਦਾ ਨਾ ਹੀ ਜੀ, ਬਿਲਕੁਲ ਪਿਓਰ ਜੂਸ ਹੁੰਦਾ ਜੀ ਇਹਨਾਂ ਦਾ।
ਅੱਛਾ, ਹਾਂਜੀ,
ਜੇ ਗਾਜਰ ਦਾ ਤਾਂ ਗਾਜਰ ਦੀ ਜੂਸ ਹੈ, ਉਹਦੇ ਵਿੱਚ ਐ ਨਹੀਂ ਵੀ ਸ਼ੂਗਰ ਦੀ ਵੀ ਇੱਕ ਚਮਚਾ ਵੀ ਹੈ ਕਿਸੇ ਚੀਜ਼ 'ਚ ਵੀ, ਉਹ ਤੁਹਾਨੂੰ ਪਿਓਰ
ਅੱਛਾ ਜੀ, ਅੱਛਾ ਜੀ, ਕਮਾਲ ਹੈ ਜੀ।
ਨਹੀਂ ਤੇ ਨਹੀਂ ਤੇ ਜ਼ਿਆਦਾ ਕੀ ਕਰਦੇ ਨੇ ਕੈਟਰਿੰਗ ਵਾਲੇ ਜੀ, ਵਿੱਚ
ਹੀ ਮਿਲੂਗਾ। ਹਾਂ,
ਮਿੱਠਾ ਘੋਲ ਕੇ ਪਾਉਂਦੇ ਨੇ।
ਮਿੱਠਾ ਨਹੀਂ,
ਦਸ ਲੀਟਰ ਪਾਣੀ ਠੋਕਦੇ ਨੇ,
ਹਾਂ ਜੀ, ਅੱਛਾ,
ਫੈਂ ਫੈਂਟਾ ਵਗੈਰਾ ਪਾ ਦਿੰਦੇ ਨੇ।
ਫੈਂਟਾ ਪਾ ਬੰਦੇ ਨੇ।
ਹਾਂਜੀ, ਉਹ ਪਾ ਦਿੰਦੇ ਨੇ ਉਹਦੇ।
ਇਹ ਸਾਰਾ ਸਾਹਮਣੇ ਤੁਹਾਡੇ ਜੀ।
ਬਿਲਕੁਲ ਲਾਈਵ ਹੈ,
ਹਾਂ ਜੀ,
ਬਿਲਕੁਲ ਜੀ। ਕੋਈ
ਬਿਲਕੁਲ ਲਾਈਵ।
ਬਿਲਕੁਲ ਜੀ। ਮਾਂਗਟ ਸਾਹਿਬ, ਗੱਲ ਇਹ ਆ ਵੀ ਜਦੋਂ ਤੁਸੀਂ ਵਧੀਆ ਕਿਹਾਗਾ, ਉਹਨਾਂ ਦਾ ਫਰਜ਼ ਆ ਵਧੀਆ ਦੇਣਾ, ਹਨਾ। ਜਿੱਥੇ ਮਤਲਬ ਕਿ ਪਰਿਵਾਰ ਜੇ ਕੰਪਰੋਮਾਈਜ਼ ਕਰ ਜੇ, ਉਥ ਉਸ ਤੋਂ ਪਲੱਸ ਕੈਟਰਿੰਗ ਵਾਲੇ ਕਰ ਜਾਣ, ਫਿਰ ਨਹਿਰ ਜ਼ਹਿਰ ਬਣ ਜਾਂਦੀ ਆ।
ਦੇਖੋ ਵੀਰ ਜੀ, ਗੱਲ ਪਤਾ ਕੀ ਹੈ, ਉਹ ਤਾਂ ਆਪਾਂ ਜਿੰਨਾ ਗੁੜ ਪਾਵਾਂਗੇ ਮਿੱਠਾ ਉਨਾ ਹੋਊਗਾ, ਠੀਕ ਹੈ ਨਹੀਂ ਗੱਲ?
ਹੂੰ, ਬਿਲਕੁਲ ਬਿਲਕੁਲ।
ਜੇ ਹੁਣ ਆਪਾਂ ਆਖੀਏ ਵੀ
ਨਹੀਂ, ਗੱਲ ਇਹ ਹੈ ਜੀ ਵੀ ਕੈਟਰਿੰਗ ਵਾਲੇ ਪਲੱਸ ਕੰਪਰੋਮਾਈਜ਼ ਨਾ ਨਾ ਕਰਨ ਜੀ, ਉਹ ਉਹ ਦਿੱਕਤ ਆ ਜਾਂਦੀ ਆ।
ਨਹੀਂ।
ਦਰਸ਼ਕੋ, ਗੱਲਾਂ ਜਿੰਨੀਆਂ ਮਰਜ਼ੀ ਮਾਰ ਲਈਏ, ਮਾਂਗਟ ਸਾਹਿਬ ਨੇ ਉਹ ਕਹਿੰਦੇ ਨੇ ਸੌ ਹੱਥ ਰੱਸਾ ਸਿਰੇ ਦੇ ਗੰਢ, ਇੱਕੋ ਹੀ ਕਹਿਤਾ ਵੀ ਦੋ ਸਾਲ ਪਹਿਲਾਂ ਵਾਲਾ ਵਿਆਹ ਨਹੀਂ ਭੁੱਲਿਆ, ਆਹ ਤਾਂ ਭੁੱਲਣਾ ਹੀ ਕੀ, ਇਹ ਤਾਂ ਅੱਜ ਤਾਜ਼ਾ ਚੱਲ ਰਿਹਾ ਹੈਗਾ, ਸ਼ੁਰੂ ਹੋਇਆਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਜਦੋਂ ਵਧੀਆ ਕੰਮ ਕਰਦਾ ਹੋਵੇ ਬੰਦਾ, ਆਪਦਾ ਬੰਦਾ, ਪੰਜਾਬੀ ਭਾਈ ਕੰਮ ਕਰਦੇ ਨੇ, ਸਰਦਾਰ ਭਾਈ ਕੰਮ ਕਰਦੇ ਨੇ, ਫਿਰ ਸਾਥ ਜ਼ਰੂਰ ਦੇ ਦਿਓ ਤਾਂ ਜੋ ਹੋਰਾਂ ਤੱਕ ਸੁਨੇਹਾ ਪਹੁੰਚੇ। ਇੱਕ ਤਾਂ ਜਿਹੜਾ ਕੋਈ ਹੋਰ ਕੰਮ ਕਰਦਾ ਉਹਨੂੰ ਵੀ ਚੇਟਕ ਲੱਗੇ ਵਧੀਆ ਕੰਮ ਕਰਨ ਦੀ, ਤੇ ਦੂਜਾ ਵਧੀਆ ਕੰਮ ਵਾਲੇ ਦਾ ਸੁਨੇਹਾ ਹਰ ਇੱਕ ਦੇ ਘਰ ਪਹੁੰਚੇ। ਧੰਨਵਾਦ ਜੀ ਮਾਂਗਟ ਸਾਹਿਬ ਦਾ ਜਿਹੜਾ ਕੀਮਤੀ ਸਮਾਂ ਤਾਂ ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ।